ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਅੱਜ ਜਿਸ ਮੁੱਦੇ ਤੇ ਅਸੀਂ ਡਿਸਕਸ਼ਨ ਕਰਨ ਜਾ ਰਹੇ ਹਾਂ, ਇਸ ਵੇਲੇ ਪੰਜਾਬ ਦੇ ਵਿੱਚ ਇਹ ਮੁੱਦਾ ਬੜਾ ਹੀ ਸੀਰੀਅਸ ਹੈ, ਕਿਉਂਕਿ ਸੰਗਰੂਰ ਦੇ ਵਿੱਚ ਵੇਖਿਆ ਜਾ ਰਿਹਾ ਪਿਛਲੇ ਕਈ ਦਿਨਾਂ ਤੋਂ ਬਹੁਤ ਹੀ ਦੁਖਾਂਤ ਘਟਨਾ ਵਾਪਰੀ ਹੈ। ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜੋ ਮੌਤ ਦਾ ਆંકੜਾ ਹੈ ਉਹ ਵੀ ਵੱਧ ਚੁੱਕਿਆ ਹੈ। ਇੱਕੀ ਲੋਕ ਜਿਹੜੇ ਨੇ ਇਸ ਦੇ ਵਿਚਾਲੇ ਮਰ ਚੁੱਕੇ ਨੇ, ਕੁਝ ਹਸਪਤਾਲ ਦੇ ਵਿੱਚ ਇਸ ਵੇਲੇ ਵੀ ਦਾਖਲ ਨੇ, ਇਲਾਜ ਚੱਲ ਰਿਹਾ। ਪਰ ਇਸ ਦੇ ਵਿਚਾਲੇ ਅੱਜ ਸੀਐਮ ਭਗਵੰਤ ਮਾਨ ਤੇ ਹੋਰ ਵੱਡੇ ਮੰਤਰੀ ਜਿਹੜੇ ਨੇ ਉੱਥੇ ਪਹੁੰਚਦੇ ਨੇ, ਪਰ ਲੋਕ ਜਿਹੜੇ ਨੇ ਇਸ ਨੂੰ ਵੇਖ ਕੇ ਸੰਤੁਸ਼ਟ ਨਹੀਂ ਦਿਖਾਈ ਦਿੱਤੇ। ਤਾਂ ਇਸ ਨੂੰ ਲੈ ਕੇ ਸਟੂਡੀਓ ਦੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਸਾਡੇ ਸਹਿਯੋਗੀ ਗਗਨ ਮੌਜੂਦ ਨੇ। ਸਵਾਗਤ ਹੈ ਤੁਹਾਡਾ ਗਗਨ ਸਟੂਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, Sky News Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਜੀ ਨਿਧੀ।
ਗਗਨ, ਦੇਖਿਆ ਗਿਆ ਅੱਜ ਸੀਐਮ ਭਗਵੰਤ ਮਾਨ ਸੰਗਰੂਰ ਪਹੁੰਚਦੇ ਨੇ, ਉਹਨਾਂ ਲੋਕਾਂ ਨਾਲ ਮਿਲਦੇ ਨੇ ਜਿੱਥੇ ਮੌਤਾਂ ਹੋਈਆਂ ਨੇ, ਪੀੜਤ ਪਰਿਵਾਰਾਂ ਨਾਲ ਮਿਲਦੇ ਨੇ, ਪਰ ਉੱਥੇ ਦੇ ਲੋਕ ਸੰਤੁਸ਼ਟ ਦਿਖਾਈ ਨਹੀਂ ਦੇ ਰਹੇ। ਤਾਂ ਇੱਕ ਹੋਰ ਜਿਹੜੇ ਸਵਾਲ ਖੜੇ ਹੋ ਰਹੇ ਨੇ, ਇੱਕ ਜਦੋਂ ਮਿਲੇ ਲੋਕਾਂ ਦੇ ਨਾਲ ਤਾਂ ਲੋਕਾਂ ਦਾ ਕਹਿਣਾ ਰਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਹੋ ਕੇ ਇਹਨਾਂ ਨੂੰ ਇਹ ਪਤਾ ਨਹੀਂ ਲੱਗਿਆ ਕਿ ਇੱਥੇ ਜ਼ਹਿਰੀਲੀ ਸ਼ਰਾਬ ਮਿਲਦੀ ਪਈ ਹੈ। ਜੀ ਗਗਨ।
ਜੀ ਨਿਧੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਉੱਥੇ ਪਹੁੰਚੇ ਨੇ, ਸੰਗਰੂਰ ਇਲਾਕੇ ਦੇ ਵਿੱਚ ਪਹੁੰਚੇ ਨੇ, ਚਾਹੇ ਗੁੱਜਰ ਪਿੰਡ ਦੀ ਗੱਲ ਕੀਤੀ ਜਾਵੇ ਜਾਂ ਦੋ ਪਿੰਡ ਹੋਰ ਜਿਨ੍ਹਾਂ ਦਾ ਜ਼ਿਕਰ ਆ ਰਿਹਾ ਕਿ ਜਿੱਥੋਂ ਦੇ ਲੋਕਾਂ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਜ਼ਹਿਰੀਲੀ ਸ਼ਰਾਬ ਦੇ ਕਾਰਨ।
ਹੂੰ
ਤੇ ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਲੋਕ ਸੰਤੁਸ਼ਟ ਨਹੀਂ ਦਿਖਾਈ ਦਿੱਤੇ, ਦੱਸ ਦਿੰਦੇ ਆ ਕਿ ਹੁਣ ਤੱਕ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ ਇਸ ਜ਼ਹਿਰੀਲੀ ਸ਼ਰਾਬ ਦੇ ਕਾਰਨ। ਤੇ ਉੱਥੇ ਹੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਦਾ ਆਪਣਾ ਇਲਾਕਾ ਹੋਵੇ, ਪੰਜਾਬ ਦੇ ਮੁੱਖ ਮੰਤਰੀ ਦਾ ਆਪਣਾ ਪੂਰਾ ਏਰੀਆ ਹੋਵੇ ਤੇ ਉੱਥੇ ਅਜਿਹੀ ਘਟਨਾ ਵਾਪਰੇ, ਤੇ ਜਿੱਥੇ ਤੀਹ ਚਾਲੀ ਕਿਲੋਮੀਟਰ, ਆਪਾਂ ਪਿਛਲੀ ਡਿਸਕਸ਼ਨ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਤੀਹ ਚਾਲੀ ਕਿਲੋਮੀਟਰ ਜਾਣਾ ਜਿਹੜਾ ਦੂਰ ਲੱਗਿਆ, ਪਰ ਦਿੱਲੀ ਜਿਹੜਾ ਢਾਈ ਤਿੰਨ ਸੌ ਕਿਲੋਮੀਟਰ ਹੈ ਉੱਥੇ ਜਾਣਾ ਨੇੜੇ ਲੱਗਿਆ।
ਹੂੰ
ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਰਾਤੋਂ ਰਾਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣੀ ਦਿੱਲੀ ਪਹੁੰਚ ਜਾਂਦੇ ਨੇ, ਪਰ ਉਹਨਾਂ ਪੀੜਤ ਪਰਿਵਾਰਾਂ ਦੇ ਕੋਲ ਨਹੀਂ ਪਹੁੰਚਦੇ ਜਿਨ੍ਹਾਂ ਨੇ ਆਪਣੇ ਜੀਅ ਗਵਾਏ ਨੇ ਜਾਂ ਜਿਨ੍ਹਾਂ ਦੇ ਪਰਿਵਾਰ ਉੱਜੜ ਚੁੱਕੇ ਨੇ।
ਹੂੰ
ਸੋ ਅੱਜ ਮੁੱਖ ਮੰਤਰੀ ਮਾਨ ਹੁਣੀ ਬੇਸ਼ੱਕ ਉੱਥੇ ਗਏ ਨੇ, ਪਰ ਇਸ ਚੀਜ਼ ਦਾ ਖੁਲਾਸਾ ਕੀਤਾ ਹੈ ਬਿਕਰਮ ਮਜੀਠੀਆ ਹੁਣਾਂ ਨੇ, ਇੱਕ ਵੀਡੀਓ ਸਾਂਝੀ ਜ਼ਰੂਰ ਕੀਤੀ ਹੈ। ਅਕਸਰ ਹੀ ਵੇਖਣ ਨੂੰ ਮਿਲਦਾ ਕਿ ਬਿਕਰਮ ਮਜੀਠੀਆ ਕੋਈ ਨਾ ਕੋਈ ਤੱਥ, ਕੋਈ ਨਾ ਕੋਈ ਵੀਡੀਓ ਜਾਂ ਕੋਈ ਨਾ ਕੋਈ ਸਬੂਤ ਅਜਿਹੇ ਲੈ ਕੇ ਕੈਮਰੇ ਦੇ ਸਾਹਮਣੇ ਆਉਂਦੇ ਨੇ ਕਿ ਦੂਸਰੇ ਜਾਂ ਵਿਰੋਧੀ ਧਿਰ ਦੇ ਨੇਤਾ ਹੋਣ ਜਾਂ ਦੂਸਰੀ ਪਾਰਟੀ ਨੂੰ ਇੱਕ ਵਾਰ ਹੱਥਾਂ ਪੈਰਾਂ ਦੀ ਜ਼ਰੂਰ ਪੈ ਜਾਂਦੀ ਹੈ।
ਹੂੰ
ਪਰ ਇੱਥੇ ਜਿਵੇਂ ਮੁੱਖ ਮੰਤਰੀ ਮਾਨ ਹੁਣੀ ਅੱਜ ਸੰਗਰੂਰ ਇਲਾਕੇ ਦੇ ਵਿੱਚ ਗਏ, ਚਾਹੇ ਉੱਥੇ ਉਹਨਾਂ ਨੇ ਵਾਅਦੇ ਕੀਤੇ, ਦਾਅਵੇ ਕੀਤੇ, ਕੁਝ ਵੀ ਕੀਤਾ, ਪਰ ਇਸ ਦੇ ਉੱਤੇ ਪੂਰੇ ਮਾਮਲੇ ਦੇ ਉੱਤੇ ਬਿਕਰਮ ਮਜੀਠੀਆ ਹੁਣਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਮੁੱਖ ਮੰਤਰੀ ਮਾਨ ਹੋਣਾਂ ਦੇ ਸੰਗਰੂਰ ਪਹੁੰਚਣ ਤੋਂ ਪਹਿਲਾਂ, ਉਹਨਾਂ ਪੀੜਤ ਪਰਿਵਾਰਾਂ ਨੂੰ ਮਿਲਣ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਕੁਝ ਦੇ ਜਿਹੜੇ ਅਫਸਰ ਸਨ ਜਾਂ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਉਹਨਾਂ ਪਰਿਵਾਰਾਂ ਦੇ ਕੋਲ ਗਏ ਤੇ ਉਹਨਾਂ ਦੇ ਉੱਤੇ ਦਬਾਅ ਬਣਾਇਆ ਕਿ ਜੇਕਰ ਤੁਹਾਨੂੰ ਕੋਈ ਮਦਦ ਚਾਹੀਦੀ ਹੈ ਤਾਂ ਆਪਣੇ ਜਿਹੜੇ ਸਵਾਲ ਹੈ ਉਹ ਸੀਮਤ ਹੀ ਰੱਖਿਓ, ਕੋਈ ਨਾਰਾਜ਼ਗੀ ਜ਼ਾਹਰ ਨਾ ਕਰਿਓ, ਜੇਕਰ ਤੁਸੀਂ ਨਾਰਾਜ਼ਗੀ ਜ਼ਾਹਰ ਕੀਤੀ ਤਾਂ ਤੁਹਾਨੂੰ ਕੋਈ ਵੀ ਮਦਦ ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਨਹੀਂ ਮਿਲੇਗੀ।
ਹੂੰ ਹੂੰ ਹੂੰ
ਸੋ ਲੋਕਾਂ ਦੀ ਨਾਰਾਜ਼ਗੀ ਇਸ ਗੱਲ ਦੀ ਹੈ ਕਿ ਅੱਜ ਕਹਿ ਲਈਏ ਕਿ ਹਫਤਾ ਹੀ ਹੋ ਚੱਲਿਆ ਇਸ ਪੂਰੇ ਮਾਮਲੇ ਦੇ ਉੱਤੇ, ਤਕਰੀਬਨ ਜਿਹੜੀਆਂ ਮੌਤਾਂ ਦੀ ਗਿਣਤੀ ਜਿਹੜੀ ਹੈ, ਮੌਤਾਂ ਦੀ ਦਰ ਵੱਧਦੀ ਹੀ ਨਜ਼ਰ ਆ ਰਹੀ ਹੈ।
ਹੂੰ
ਅੱਜ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਕਿ ਡੀਆਈਜੀ ਜਿਹੜੇ ਪਟਿਆਲਾ ਰੇਂਜ ਦੇ ਏਡੀਜੀਪੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਨਾਲ ਡੀਸੀ ਸੰਗਰੂਰ ਵੀ ਉਹਨਾਂ ਦੇ ਨਾਲ ਬੈਠੇ ਸਨ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਤੱਕ ਦਸ ਗ੍ਰਿਫਤਾਰੀਆਂ ਹੋਈਆਂ, ਦੋ ਉਹ ਨਵੇਂ ਜਿਹੜੇ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਛਾਪੇਮਾਰੀ ਬੇਸ਼ੱਕ ਕੀਤੀ ਜਾ ਰਹੀ ਹੈ।
ਹੂੰ
ਪਰ ਵੱਡਾ ਸਵਾਲ ਇਹ ਵੀ ਉੱਠਦਾ ਹੈ ਕਿ ਐਕਸਾਈਜ਼ ਜਿਹੜੀ ਪਾਲਿਸੀ, ਐਕਸਾਈਜ਼ ਦੇ ਅਫਸਰ ਜਿਹੜੇ ਆ ਸੰਗਰੂਰ ਏਰੀਏ ਦੇ ਵਿੱਚ ਹੀ ਰਹਿੰਦੇ ਨੇ ਤੇ ਉਹਨਾਂ ਦੇ ਇਲਾਕੇ ਦੇ ਵਿੱਚ ਅਜਿਹੀ ਕਾਰਵਾਈ ਚੱਲਦੀ ਹੋਵੇ, ਅਜਿਹੀ ਨਜਾਇਜ਼ ਜਾਂ ਜ਼ਹਿਰੀਲੀ ਸ਼ਰਾਬ ਵਿਕਦੀ ਹੋਵੇ ਤੇ ਵੱਡੇ ਸਵਾਲੀਆ ਚਿੰਨ੍ਹ ਸਰਕਾਰ ਦੇ ਉੱਤੇ ਖੜੇ ਕਰਦੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਕਿ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਣਾ ਦੀ ਗ੍ਰਿਫਤਾਰੀ ਹੁੰਦੀ ਹੈ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਸ਼ਰਾਬ ਆਬਕਾਰੀ ਨੀਤੀ ਨੂੰ ਲੈ ਕੇ, ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਉਹਨਾਂ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੋ ਉਸੇ ਦਿੱਲੀ ਦੀ ਤਰਜ਼ ਦੇ ਆਧਾਰ ਤੇ ਪੰਜਾਬ ਦੇ ਵਿੱਚ ਵੀ ਐਕਸਾਈਜ਼ ਪਾਲਿਸੀ ਆ ਰਹੀ ਹੈ, ਉਹੀ ਜਿਹੜਾ ਸਿਸਟਮ ਹੈ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ। ਤੇ ਹੁਣ ਜਿਹੜੀਆਂ ਜ਼ਹਿਰੀਲੀ ਸ਼ਰਾਬ ਦੇ ਕਾਰਨ ਇੰਨੀਆਂ ਮੌਤਾਂ ਹੋਈਆਂ ਨੇ, ਉਸਨੇ ਜ਼ਰੂਰ ਸਵਾਲ ਦੇ ਸਵਾਲ ਜਿਹੜੇ ਉਹ ਸਰਕਾਰ ਦੇ ਉੱਤੇ ਖੜੇ ਕੀਤੇ ਨੇ। ਪਰਿਵਾਰਾਂ ਦੇ ਜਿਹੜੇ ਨੇ ਮੈਂਬਰ ਗਏ ਨੇ, ਪਰਿਵਾਰ ਜਿਹੜੇ ਜਿਹੜੇ ਜੀ ਉੱਜੜ ਗਏ ਨੇ, ਜਿਹੜੇ ਪਰਿਵਾਰ ਉੱਜੜ ਗਏ ਨੇ, ਉਹਨਾਂ ਦੇ ਸਰਕਾਰ ਉਹਨਾਂ ਨੂੰ ਭਾਵੇਂ ਪੱਚੀ ਲੱਖ ਦੇ ਦੇ, ਭਾਵੇਂ ਦਸ ਲੱਖ ਦੇ ਦੇ, ਭਾਵੇਂ ਕਰੋੜ ਦੇ ਦੇ, ਭਾਵੇਂ ਪੱਚੀ ਕਰੋੜ, ਉਹ ਜੀਆਂ ਦਾ ਘਾਟਾ ਪੂਰਾ ਨਹੀਂ ਕਰ ਸਕਦੀ।
ਹੂੰ
ਬੇਸ਼ੱਕ ਮੁੱਖ ਮੰਤਰੀ ਮਾਨ ਹੋਣਾ ਨੇ ਇਹ ਗੱਲ ਕਹੀ ਹੈ ਕਿ ਮੈਂ ਇਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗਾ, ਮੈਂ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦੇਵਾਂਗਾ।
ਹੂੰ
ਵੱਡਾ ਸਵਾਲ ਇਹ ਖੜਾ ਹੁੰਦਾ ਨਿਧੀ ਕਿ ਕੀ ਬੱਚਿਆਂ ਨੂੰ ਨੌਕਰੀ ਲੈਣ ਵਾਸਤੇ ਜਾਂ ਬੱਚਿਆਂ ਨੂੰ ਪੜ੍ਹਨ ਵਾਸਤੇ ਕੀ ਆਪਣੇ ਘਰ ਦੇ ਜੀ ਗਵਾਉਣੇ ਪੈਣਗੇ, ਜਾਂ ਕੀ ਉਹਨਾਂ ਨੂੰ ਜ਼ਹਿਰੀਲੀ ਸ਼ਰਾਬ ਪਿਆ ਕੇ ਜਾਂ ਕਿਸੇ ਸੜਕ ਹਾਦਸੇ ਦੇ ਵਿੱਚ ਜਾਨ ਗਵਾਉਣੀ ਪਊਗੀ, ਜਾਂ ਕੀ ਉਹਨਾਂ ਦੇ ਜਿਵੇਂ ਹੁਣ ਸੰਗਰੂਰ ਦੇ ਵਿੱਚ ਘਟਨਾ ਵਾਪਰੀ ਹੈ ਕਿ ਇਸ ਤਰੀਕੇ ਨਾਲ ਜੇ ਕੋਈ ਆਪਣਾ ਪਰਿਵਾਰ ਪਰਿਵਾਰਕ ਜੀ ਗਵਾਉਂਦਾ ਹੈ ਤਾਂ ਉਸੇ ਨੂੰ ਨੌਕਰੀ ਮਿਲੇਗੀ।
ਬਿਲਕੁਲ।
ਫਿਰ ਬਾਕੀ ਜਿਹੜੇ ਬੈਠੇ ਨੇ ਧਰਨਿਆਂ ਦੇ ਉੱਤੇ ਅਧਿਆਪਕ ਬੈਠੇ ਨੇ, ਇਹਨਾਂ ਦੀ ਜਾਨ ਨੂੰ ਰੋ ਰਹੇ ਨੇ, ਕਹਿ ਸਕਦੇ ਆਪਾਂ ਕਿ ਇਹਨਾਂ ਨੂੰ ਬੁਲਾਉਂਦੇ ਨੇ ਕਿ ਸਾਡੇ ਨਾਲ ਗੱਲਬਾਤ ਕਰੋ, ਉਹਨਾਂ ਦੀ ਤਾਂ ਕੋਈ ਸੁਣਦਾ ਨਹੀਂ।
ਹੂੰ
ਬਰਿੰਦਰ ਢਿੱਲੋਂ ਹੋਣਾ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਇੱਕ ਮਰਨ ਵਰਤ ਤੇ ਬੈਠੀ ਹੈ ਬੀਬੀ ਪ੍ਰੋਫੈਸਰ ਕੌਰ, ਪ੍ਰੋਫੈਸਰ ਆ ਕੋਈ, ਮਾਫ ਕਰਨਾ, ਬੀਬੀ ਜਿਹੜੀ ਹੈ ਕੋਈ ਨੌਕਰੀ ਦੀ ਆਸ ਦੇ ਵਿੱਚ ਬੈਠੀ ਹੈ ਮਰਨ ਵਰਤ ਤੇ, ਉਹਨਾਂ ਦਾ ਮਰਨ ਵਰਤ ਖਤਮ ਕਰਵਾਉਂਦੇ ਨਜ਼ਰ ਆ ਰਹੇ ਨੇ ਬਰਿੰਦਰ ਢਿੱਲੋਂ ਹੋਣੀ, ਨਾਲ ਪ੍ਰਗਟ ਸਿੰਘ ਕਾਂਗਰਸ ਦੇ ਨੇਤਾ ਜਿਹੜੇ ਲਾਗੇ ਉਹਨਾਂ ਦੇ ਬੈਠੇ ਨੇ ਕਿ ਇਹਦੇ ਵਿੱਚ ਕੋਈ ਸਮਝਦਾਰੀ ਨਹੀਂ ਹੈ।
ਹੂੰ
ਇਸ ਤੋਂ ਪਹਿਲਾਂ ਵੀ ਇੱਕ ਜਿਹੜੀ ਬੀਬੀ ਬਲਜਿੰਦਰ ਕੌਰ ਪ੍ਰੋਫੈਸਰ ਗਿਆਰਾਂ ਸੌ ਉਨਾਹਠ ਸ਼ਾਇਦ ਯੂਨੀਅਨ ਦੇ ਹੈਗੇ ਸਨ, ਉਹਨਾਂ ਦੇ ਵੱਲੋਂ ਵੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ। ਹਰਜੋਤ ਬੈਂਸ ਉਹਨਾਂ ਦਾ ਨਾਮ ਲਿਖ ਕੇ ਉਹਨਾਂ ਨੇ ਸੁਸਾਈਡ ਨੋਟ ਲਿਖਿਆ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤੇ ਬਰਿੰਦਰ ਢਿੱਲੋਂ ਨੇ ਨਾਮ ਲਿਆ ਕਿ ਸਿੱਧੂ ਮੂਸੇਵਾਲਾ ਗਿਆ, ਹੋਰ ਵੀ ਇਹੋ ਜਿਹੇ ਲੋਕਾਂ ਨੇ ਕੁਰਬਾਨੀ ਦੇ ਦਿੱਤੀ, ਉਹਨਾਂ ਦਾ ਤੇ ਕੋਈ ਮਸਲਾ ਇੰਨਾ ਹੱਲ ਨਹੀਂ ਹੋਇਆ, ਤੇ ਬੀਬੀ ਤੂੰ ਵੀ ਆਪਣਾ ਮਰਨ ਵਰਤ ਜਿਹੜਾ ਖਤਮ ਕਰ ਦੇ ਤੇ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਰ ਕੋਈ ਜੂੰ ਨਹੀਂ ਸਰਕਣੀ। ਸੋ ਜੇ ਗੱਲ ਤੁਸੀਂ ਕੀਤੀ ਹੈ ਕਿ ਲੋਕਾਂ ਨੇ ਨਾਰਾਜ਼ਗੀ ਜਤਾਈ ਹੈ, ਸੰਤੁਸ਼ਟ ਨਹੀਂ ਨੇ, ਤੇ ਉਹਨਾਂ ਨੂੰ ਪਤਾ ਹੈ ਕਿ ਦਿੱਲੀ ਦੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋਣ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਮੌਤਾਂ ਹੋ ਚੁੱਕੀਆਂ ਸਨ।
ਹੂੰ
ਮੁੱਖ ਮੰਤਰੀ ਮਾਨ ਦਾ ਫਰਜ਼ ਬਣਦਾ ਸੀ ਦਿੱਲੀ ਜਾਣ ਤੋਂ ਪਹਿਲਾਂ ਇੱਕ ਵਾਰੀ ਉਹਨਾਂ ਪਰਿਵਾਰਾਂ ਨੂੰ ਮਿਲਦੇ। ਜੀ
ਬਿਲਕੁਲ ਗਗਨ, ਇਸ ਦੇ ਵਿਚਾਲੇ ਜਦੋਂ ਸਾਡੇ ਕੋਲ ਲੋਕਾਂ ਦੀ ਬਾਈਟਸ ਆਈਆਂ, ਉਸ ਦੇ ਵਿੱਚ ਇੱਕ ਪਾਸੇ ਤਾਂ ਲੋਕ ਕਾਫੀ ਅਸੰਤੁਸ਼ਟ ਦਿਖਾਈ ਦੇ ਹੀ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਸਾਨੂੰ ਪੁਲਿਸ ਵਾਲੇ ਲੈ ਤਾਂ ਗਏ ਕਿ ਅਸੀਂ ਤੁਹਾਡੀ ਭਗਵੰਤ ਮਾਨ ਨਾਲ ਮੀਟਿੰਗ ਕਰਾ ਦਿੰਦੇ ਆ, ਇੱਕ ਵਾਰ ਤੁਸੀਂ ਗੱਲ ਕਰ ਲਿਓ, ਕਹਿੰਦੇ ਲਿਜਾ ਕੇ ਸਾਨੂੰ ਬੰਦ ਕਰ ਦਿੱਤਾ। ਤੇ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਦੋ ਜੀ ਮਰੇ ਸੀਗੇ, ਉਹ ਬੰਦਾ, ਉਹ ਸ਼ਖਸ ਜੋ ਉਸ ਨੂੰ ਲੈ ਕੇ ਜਾ ਰਹੇ ਸੀ, ਉਸ ਸ਼ਖਸ ਨੂੰ ਹੀ ਗ੍ਰਿਫਤਾਰ ਕਰ ਲਿੱਤਾ ਗਿਆ। ਮਤਲਬ ਇਹ ਇੱਕ ਨਾ ਇਨਸਾਫੀ ਦਾ ਆਪਾਂ ਕਹਿ ਸਕਦੇ ਹਾਂ ਇਸ ਨੂੰ। ਜੀ ਗਗਨ।
ਮੈਂ ਬਿਲਕੁਲ ਨਿਧੀ, ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਹੈ ਕਿ ਬਿਕਰਮ ਮਜੀਠੀਆ ਹੁਣਾਂ ਨੇ ਵੀਡੀਓ ਸਾਂਝੀ ਕੀਤੀ ਹੈ, ਉਹਨਾਂ ਦੇ ਤੱਕ ਵੀ ਦੇਖੋ ਹਰੇਕ ਪਿੰਡ ਦੇ ਵਿੱਚ ਜੇ ਆਪਾਂ ਕਹਿ ਲਈਏ ਕਿ ਸੰਗਰੂਰ ਹਲਕਾ ਹੈ, ਸੰਗਰੂਰ ਹਲਕਾ ਬੇਸ਼ੱਕ ਭਗਵੰਤ ਸਿੰਘ ਮਾਨ ਹੋਣਾ ਦਾ ਕੋਈ ਬਚਪਨ ਉੱਥੇ ਬੀਤਿਆ ਹੋਊਗਾ, ਉਹਨਾਂ ਦਾ ਬਚਪਨ ਦਾ ਏਰੀਆ ਹੋਏਗਾ, ਜੋ ਵੀ ਹੈ, ਤੇ ਹਰੇਕ ਪਿੰਡ ਦੇ ਵਿੱਚ ਜਾਂ ਇੱਕ ਪਿੰਡ ਦੇ ਵਿੱਚ ਹੀ ਗੱਲ ਕਰ, ਪਿੰਡ ਤਾਂ ਦੂਰ ਦੀ ਗੱਲ, ਇੱਕ ਪਰਿਵਾਰ ਦੇ ਵਿੱਚ ਹੀ ਕਿਸੇ ਦੀ ਜਿਹੜੀ ਸੋਚ ਆ, ਕਿਸੇ ਦੀ ਆਮ ਆਦਮੀ ਪਾਰਟੀ ਦੇ ਨਾਲ ਰਲਦੀ ਹੋਊਗੀ ਇੱਕ ਮੈਂਬਰ ਦੀ, ਜਾਂ ਇੱਕ ਦੀ ਅਕਾਲੀ ਪਾਰਟੀ ਦੇ ਨਾਲ ਰਲਦੀ ਹੋਊਗੀ। ਸੋ ਇੱਕ ਪਿੰਡ ਦੇ ਵਿੱਚ ਵੀ ਹਰੇਕ ਪਾਰਟੀ ਨੂੰ ਸਮਰਥਨ ਕਰਨ ਵਾਲੇ ਲੋਕ ਹੁੰਦੇ ਨੇ, ਤੇ ਉੱਥੋਂ ਗੱਲਾਂ ਜਿਹੜੀਆਂ ਬਿਕਰਮ ਮਜੀਠੀਆ ਤੱਕ ਵੀ ਪਹੁੰਚੀਆਂ, ਕਿਉਂਕਿ ਬਿਕਰਮ ਮਜੀਠੀਆ ਹੁਣੇ ਵੀ ਲਗਾਤਾਰ ਉਹਨਾਂ ਪਰਿਵਾਰਾਂ ਦੇ ਟੱਚ ਵਿੱਚ ਸਨ ਤੇ ਉਹਨਾਂ ਦੇ ਨਾਲ ਕੰਟੈਕਟ ਦੇ ਵਿੱਚ ਸਨ। ਚਲੋ ਬੇਸ਼ੱਕ ਪਿੰਡ ਗਏ ਹੋਣ ਨਾ ਗਏ ਹੋਣ, ਪਰ ਅਫਸੋਸ ਹਰੇਕ ਮੰਤਰੀ ਨੇ, ਹਰੇਕ ਨੇਤਾ ਨੇ ਜਤਾਇਆ। ਉਹਨਾਂ ਦੇ ਪਿੰਡ ਸੁਨੀਲ ਜਾਖੜ ਹੋਣੇ ਵੀ ਪਹੁੰਚੇ, ਸੁਖਪਾਲ ਸਿੰਘ ਖਹਿਰਾ ਹੋਣੇ ਵੀ ਪਹੁੰਚੇ, ਸੋ ਅਕਾਲੀ ਦਲ ਦੇ ਲੀਡਰ ਵੀ ਪਹੁੰਚੇ ਹੋਣਗੇ। ਤੇ ਉਹਨਾਂ ਨੇ ਜਦੋਂ ਗੱਲਬਾਤ ਕੀਤੀ, ਬਿਕਰਮ ਮਜੀਠੀਆ ਨੇ ਇਹ ਗੱਲ ਜ਼ਰੂਰ ਦਾਅਵੇ ਨਾਲ ਕੀਤੀ ਹੈ ਕਿ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਦਬਾਅ ਜ਼ਰੂਰ ਬਣਾਇਆ ਗਿਆ ਕਿ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਮਦਦ ਲੈਣੀ ਹੈ ਤੇ ਫਿਰ ਮੂੰਹ ਖੋਲਣ ਦੀ ਜ਼ਰੂਰਤ ਨਹੀਂ ਹੈ, ਮੁੱਖ ਮੰਤਰੀ ਮਾਨ ਜੋ ਬੋਲਦੇ ਆ ਉਹਨਾਂ ਨੂੰ ਬੋਲਣ ਦਿਓ ਜੀ। ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਉਹਨਾਂ ਦੇ I T cell ਨੇ, ਉਹਨਾਂ ਨੇ ਚੰਗੀ ਤਰ੍ਹਾਂ ਉਸ ਚੀਜ਼ ਨੂੰ ਪ੍ਰਚਾਰਿਆ ਜੀ, ਦੇਖੋ ਸਾਡੇ ਮੁੱਖ ਮੰਤਰੀ ਮਾਨ ਪਹੁੰਚ ਗਏ ਨੇ ਤੇ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ।
ਸਵਾਲ ਤਾਂ ਲੋਕਾਂ ਦੇ ਮਨ 'ਚ ਫੇਰ ਵੀ ਨੇ, ਪਰ ਜੋ ਐਕਸਾਈਜ਼ ਪਾਲਿਸੀ ਦੀ ਅਸੀਂ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਵੀ ਉਸ ਤੇ ਬਵਾਲ ਵੀ ਕਾਫੀ ਛਿੜਿਆ ਹੋਇਆ ਹੈ, ਤੇ ਇੱਕ ਤਾਂ ਕਹਿੰਦੇ ਸੀ ਦਿੱਲੀ ਦੀ ਤਰਜ਼ ਤੇ ਆਪਾਂ ਪੰਜਾਬ ਬਣਾਵਾਂਗੇ, ਇੱਕ ਇੱਕ ਪਾਸੇ ਤਾਂ ਠੀਕ ਵੀ ਸੀ ਸਕੂਲ ਆਫ ਐਂਬੀਐਂਸ, ਤੇ ਉਸ ਤੋਂ ਬਾਅਦ ਸਿੱਖਿਆ ਦੇ ਵਿੱਚ ਜੋ ਥੋੜੇ ਜਿਹੇ ਚੇਂਜਸ ਕੀਤੇ, ਜੋ ਮੁਹੱਲਾ ਕਲੀਨਿਕਸ ਬਣਾਏ, ਉਹ ਵੀ ਥੋੜੇ ਜਿਹੇ ਕੁਝ ਬਦਲਾਅ ਜੇ ਤਾਂ ਹੋਏ, ਤੇ ਨਾਲ ਜਿਹੜੀ ਸਿਹਤ ਨੂੰ ਲੈ ਕੇ ਵੀ ਥੋੜੇ ਜਿਹੇ ਵਿਚਾਰ ਕੀਤਾ ਪੰਜਾਬ ਸਰਕਾਰ ਨੇ, ਪਰ ਸ਼ਰਾਬ ਨੂੰ ਲੈ ਕੇ ਜੋ ਨਸ਼ਾ ਪੰਜਾਬ ਦੇ ਵਿੱਚ ਖਤਮ ਕਰਨਾ ਚਾਹੁੰਦੇ ਨੇ, ਉਹੀ ਚੀਜ਼ ਨੂੰ ਲੈ ਕੇ, ਐਕਸਾਈਜ਼ ਪਾਲਿਸੀ ਨੂੰ ਲੈ ਕੇ ਇੱਥੇ ਕੀ ਕਹਿਣਾ ਹੈ ਗਗਨ?
ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕਿਹਾ ਕਿ ਦਿੱਲੀ ਦੇ ਤਰਜ਼ ਦੇ ਉੱਤੇ ਨਿਧੀ, ਦਿੱਲੀ ਦੀ ਤਰਜ਼ ਦੀ ਜੇ ਆਪਾਂ ਗੱਲ ਕਰਦੇ ਹਾਂ, ਇਹਨਾਂ ਨੇ ਵਾਅਦੇ ਕੀਤੇ, ਇਹ ਜ਼ਰੂਰ ਕੀਤੇ ਸਨ ਕਿ ਅਸੀਂ ਦਿੱਲੀ ਮਾਡਲ ਲਿਆਵਾਂਗੇ ਜੀ, ਪੰਜਾਬ ਸਿੱਖਿਆ ਮਾਡਲ ਦਿੱਲੀ ਦਾ ਹੋਊਗਾ, ਸਿਹਤ ਮਾਡਲ ਦਿੱਲੀ ਦਾ ਹੋਊਗਾ। ਇਹਨਾਂ ਨੇ ਇਹ ਵਾਅਦੇ ਜ਼ਰੂਰ ਕੀਤੇ। ਮੁਹੱਲਾ ਕਲੀਨਿਕ ਦੀ ਜੇ ਤੁਸੀਂ ਗੱਲ ਕੀਤੀ ਹੈ ਤੇ ਚੌਵੀ ਸੱਤ ਕੋਈ ਨਾ ਕੋਈ ਜਿਹੜੇ ਡਾਕਟਰ ਉੱਥੇ ਮੌਜੂਦ ਰਹਿਣਗੇ। ਤੇ ਤੁਹਾਨੂੰ ਮੈਂ ਅਜਿਹੇ ਕਈ ਮੈਡੀਕਲ ਜਿਹੜੇ ਇਹਨਾਂ ਦੇ ਸਿਹਤ ਕੇਂਦਰ ਇਹਨਾਂ ਨੇ ਨਵੇਂ ਖੋਲ੍ਹੇ ਆ, ਮੁਹੱਲਾ ਕਲੀਨਿਕ ਕਈ ਖੋਲ੍ਹੇ ਖੋਲ੍ਹੇ ਜਿਹੜੇ ਨੇ ਛੇ ਕੁ ਘੰਟੇ ਬੈਠੇ ਰਹਿੰਦੇ ਆ ਉੱਥੇ, ਕਈ ਮੁਲਾਜ਼ਮ ਹੋਣਗੇ, ਛੇ ਵੱਧ ਤੋਂ ਵੱਧ ਛੇ ਸੱਤ ਘੰਟੇ ਬੈਠਦੇ ਨੇ ਤੇ ਉਸ ਤੋਂ ਬਾਅਦ ਤਾਲੇ ਲੱਗ ਜਾਂਦੇ ਨੇ ਉੱਥੇ, ਫਿਰ ਡੰਗਰ ਪਸ਼ੂ ਜਿਹੜੇ ਆ ਉਹ ਤੁਰੇ ਫਿਰਦੇ ਨਜ਼ਰ ਆਉਂਦੇ ਨੇ। ਸੋ ਮੁਹੱਲਾ ਕਲੀਨਿਕ ਜਿਹੜੀ ਆ ਉਹ ਉਹਨਾਂ ਨੇ ਤਾਂ ਹਵਾ ਕੱਢ ਦਿੱਤੀ। ਜਿਹੜੀ ਤੁਸੀਂ ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀਆਂ ਕਈ ਬਾਈਟਸ ਤੁਹਾਨੂੰ ਮਿਲ ਜਾਣਗੀਆਂ। ਤੇ ਇੱਥੇ ਹੀ ਜਿਹੜਾ ਲੁਧਿਆਣੇ ਦੇ ਵਿੱਚ ਇੱਕ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਸੀ, ਉੱਥੇ ਵੀ ਰਵਨੀਤ ਬਿੱਟੂ ਹੁਣਾਂ ਦੀ ਤੁਹਾਨੂੰ ਮੈਂ ਇੱਕ ਅੱਧੀ ਬਾਈਟ ਜ਼ਰੂਰ ਦਿਖਾ ਦਿਆਂਗਾ ਕਿ ਰਵਨੀਤ ਬਿੱਟੂ ਉਹਨਾਂ ਨੇ ਕਿਹਾ ਕਿ ਦੋ ਸਾਲ ਪਹਿਲਾਂ ਹੀ ਇਹ ਪ੍ਰੋਜੈਕਟ ਆ ਗਿਆ ਸੀ। ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਜਦੋਂ ਪਾਵਰ ਦੇ ਵਿੱਚ ਸਨ, ਉਹਨਾਂ ਦੇ ਹੁੰਦਿਆਂ ਇਹ ਪ੍ਰੋਜੈਕਟ ਆਇਆ। ਉਹਨਾਂ ਨੇ ਉਹ ਜਿਹੜੀਆਂ ਉਦਘਾਟਨ ਵਾਲੀਆਂ ਪਲੇਟਾਂ ਹੁੰਦੀਆਂ ਨੇ ਤੇ ਉਹ ਵੀ ਬਕਾਇਦਾ ਦਿਖਾਈਆਂ ਰਵਨੀਤ ਬਿੱਟੂ ਹੁਣਾਂ ਨੇ, ਤੇ ਇਹ ਗੱਲ ਕਹੀ ਹੈ ਕਿ ਜਾਣ ਬੁੱਝ ਕੇ ਇਸ ਸਕੂਲ ਦਾ ਉਦਘਾਟਨ ਲੇਟ ਕੀਤਾ ਗਿਆ ਕਿ ਆਪਣੀ ਸਰਕਾਰ ਦੀ ਜਿਹੜਾ ਕ੍ਰੈਡਿਟ ਆ ਆਪਣੀ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੇ ਦਿੱਤਾ ਜਾਵੇਗਾ। ਸਕੂਲ ਆਫ ਐਮੀਨੈਂਸ ਦੀ ਹੀ ਗੱਲ ਅੰਮ੍ਰਿਤਸਰ ਦੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਕਿਹਾ ਸੀ ਇਸ ਸਕੂਲ ਦੇ ਵਿੱਚ ਤਾਂ ਮੈਂ ਕਈ ਵਾਰ ਗਿਆ ਤੇ ਲਿੰਬਾ ਪੋਚੀ ਕਰਕੇ ਸਕੂਲ ਦਾ ਕ੍ਰੈਡਿਟ ਜਿਹੜਾ ਸਰਕਾਰ ਨੇ ਆਪਣੇ ਨਾਲ ਲੈ ਲਿਆ। ਸੋ ਅਜਿਹੀਆਂ ਗੱਲਾਂ ਦੀ ਜੇ ਗੱਲ ਕਰੀਏ, ਦਿੱਲੀ ਦੀ ਤਰਜ਼ ਤੇ ਐਕਸਾਈਜ਼ ਪਾਲਿਸੀ ਦੀ ਗੱਲ ਕਰਦੇ ਹਾਂ ਤੇ ਦੱਸ ਦਿੰਨੇ ਆ, ਸੁਨੀਲ ਜਾਖੜ ਹੋਣੀ ਪਰਿਵਾਰ ਦੇ ਨਾਲ ਸੰਗਰੂਰ ਦੇ ਵਿੱਚ ਦੁੱਖ ਸਾਂਝਾ ਕਰਨ ਪਹੁੰਚੇ, ਸੁਖਪਾਲ ਸਿੰਘ ਖਹਿਰਾ ਹੋਣੀ ਦੁੱਖ ਸਾਂਝਾ ਕਰਨ ਪਹੁੰਚੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਹੋਣੀ ਵੀ ਪਹੁੰਚੇ। ਤੇ ਅਮਨ ਅਰੋੜਾ ਹੋਣਾ ਦਾ ਬਿਆਨ ਕੀ ਸੀ ਉੱਥੇ ਜਾ ਕੇ ਕਿ ਸਰਕਾਰ ਕੋਲੋਂ ਮਨਜ਼ੂਰਸ਼ੁਦਾ ਠੇਕੇ ਤੋਂ ਸ਼ਰਾਬ ਨਹੀਂ ਆਈ, ਇਹ ਨਜਾਇਜ਼ ਸ਼ਰਾਬ ਹੈ ਤੇ ਪੀ ਕੇ ਮਰ ਗਏ। ਇਹਦੇ ਵਿੱਚ ਉਹਨਾਂ ਨੇ ਪੱਲਾ ਝਾੜ ਲਿਆ। ਤੇ ਫਿਰ ਵੱਡੀ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਜਿਹੜੀ ਸਰਕਾਰ ਤੇ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਕੋਲੋਂ ਬਿਨਾਂ ਮਨਜ਼ੂਰਸ਼ੁਦਾ ਜਿਹੜੇ ਜਿਹੜੇ ਮਨਜ਼ੂਰਸ਼ੁਦਾ ਨਹੀਂ ਸੀ ਠੇਕੇ, ਉਹਨਾਂ ਠੇਕਿਆਂ ਤੋਂ ਸ਼ਰਾਬ ਲੈ ਕੇ ਜਿਹੜੇ ਮੌਤਾਂ ਹੋਈਆਂ ਨੇ, ਤੇ ਇਹਦਾ ਮਤਲਬ ਜਿਹੜੀ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਜਿਹੜਾ ਉਹ ਚੱਲ ਰਿਹਾ ਹੈ, ਡਰੱਗ ਰੈਕਟ ਚੱਲ ਰਿਹਾ ਪੰਜਾਬ ਦੇ ਵਿੱਚ, ਨਸ਼ਾ ਤਸਕਰੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਚਿੱਟੇ ਦਾ ਵਪਾਰ ਵੀ ਅੰਨ੍ਹੇਵਾਹ ਚੱਲ ਰਿਹਾ, ਤੇ ਉਹਦੇ ਨਾਲ ਹੋਣ ਵਾਲੀਆਂ ਮੌਤਾਂ ਤੋਂ ਵੀ ਤੁਸੀਂ ਐਸੇ ਤਰ੍ਹਾਂ ਕੰਨੀ ਕਰ ਲੋਗੇ, ਉਹਦੇ ਵਿੱਚ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਜਿਵੇਂ ਤੁਸੀਂ ਸੰਗਰੂਰ ਦੇ ਵਿੱਚ ਪੱਲਾ ਝਾੜ ਦਿੱਤਾ ਕਿ ਸਰਕਾਰ ਦੀ ਇਹਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਗਗਨ, ਸਰਕਾਰਾਂ ਤਾਂ ਸਾਰੀਆਂ ਚੀਜ਼ਾਂ ਤੋਂ ਜਾਣੂ ਹੈ।
ਜੀ ਜੀ ਬਿਲਕੁਲ, ਇਹੀ ਗੱਲ ਤਾਂ ਉਹੀ ਹੁਣ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਤੁਹਾਡੇ ਆਪਣੇ ਇਲਾਕੇ ਦੇ ਵਿੱਚ ਇੰਨੀ ਚੀਜ਼ ਹੋ ਗਈ। ਉਹਨਾਂ ਨੇ ਤੇ ਇਹ ਇੱਥੋਂ ਤੱਕ ਕਿਹਾ ਕਿ ਜਿਹੜੇ ਪਰਚੇ ਵੀ ਹੋਏ ਨੇ, ਜਿਹੜੇ ਹੁਣ ਤੱਕ ਦਸ ਪਰਚੇ ਹੋਏ ਨੇ, ਇਹ ਵੀ ਇੱਕ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ। ਇਹਦੇ ਤੋਂ ਉੱਤੇ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਕਿ ਜਿੱਥੇ ਸ਼ਰਾਬ ਬਣੀ ਉਹਨਾਂ ਦਾ ਵੀ ਸਰਕਾਰ ਦੇ ਨਾਲ ਪ੍ਰੋਪਰ ਹੱਥ ਹੁੰਦਾ। ਦੇਖੋ, ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਜਿਹੜਾ ਦਿੱਲੀ ਦੇ ਵਿੱਚ ਆਬਕਾਰੀ ਨੀਤੀ ਵਾਲਾ ਮਾਮਲਾ ਸਾਹਮਣੇ ਆਇਆ, ਈਡੀ ਨੇ ਇਹ ਦਸਤਾਵੇਜ਼ ਦਿੱਤੇ ਕਿ ਗੋਆ ਦੀ ਇਲੈਕਸ਼ਨ ਦੇ ਵਿੱਚ ਪੰਤਾਲੀ ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਭੇਜਿਆ ਸੀ, ਚਾਹੇ ਪ੍ਰਚਾਰ ਲਈ ਗੱਲ ਕੀਤੀ ਜਾਵੇ, ਚਾਹੇ ਵੋਟਾਂ ਵਾਸਤੇ ਜਾਂ ਕਿਸ ਤਰ੍ਹਾਂ ਵੀ।
ਹੂੰ
ਤੇ ਹੁਣ ਜੇ ਇਹ ਪੰਜਾਬ ਦੇ ਵਿੱਚ ਇਲੈਕਸ਼ਨ ਆ ਰਹੀਆਂ ਨੇ ਤੇ ਸਰਕਾਰ ਦੇ ਨਾਲ ਬਿਨਾਂ ਮਿਲੀ ਭੁਗਤ, ਬਿਨਾਂ ਪੁਲਿਸ ਦੀ ਭੁਗਤ ਜਿਹੜੀ ਆ ਸਾਂਝੇਦਾਰੀ ਤੋਂ ਇਹੋ ਜਿਹੇ ਕੰਮ ਨਹੀਂ ਹੁੰਦੇ। ਸੋ ਹੁਣ ਬੇਸ਼ੱਕ ਅੱਠ ਦਸ ਜਾਣਿਆਂ ਦੇ ਉੱਤੇ ਜਿਹੜੇ ਪਰਚੇ ਕਰ ਦਿੱਤੇ ਗਏ ਨੇ, ਪਰ ਸੁਖਪਾਲ ਸਿੰਘ ਖਹਿਰਾ ਦੀ ਵੀ ਗੱਲ ਸਹੀ ਹੈ ਕਿ ਇਸ ਪੂਰੇ ਮਾਮਲੇ ਦੇ ਉੱਤੇ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ, ਵੱਡੇ ਵੱਡੇ ਨੇਤਾਵਾਂ ਦੇ ਨਾਮ ਵੀ ਸਾਹਮਣੇ ਆ ਜਾਣਗੇ। ਜੀ ਨਿਧੀ।
ਬਿਲਕੁਲ। ਗਗਨ, ਉਹਨਾਂ ਦੇ ਆਖਰੀ ਸਵਾਲ ਹੈ ਕਿ ਉਹਨਾਂ ਦੇ ਮਤਲਬ ਸੀਐਮ ਭਗਵੰਤ ਮਾਨ ਉਹਨਾਂ ਦੇ ਆਪਣੇ ਹਲਕੇ ਦੇ ਵਿੱਚ ਹੀ ਨਾ ਅੱਜ ਉਹਨਾਂ ਦਾ ਵਿਰੋਧ ਹੁੰਦਾ ਦਿਖਾਈ ਦਿੱਤਾ, ਚਾਹੇ ਬੇਸ਼ੱਕ ਉਹ ਗਏ ਸੀ ਪਰ ਉਹਨਾਂ ਲੋਕਾਂ ਨੇ ਹੀ ਭਗਵੰਤ ਮਾਨ ਦਾ ਵਿਰੋਧ ਕੀਤਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਤਾਂ ਬਹੁਤ ਇਸ ਦਾ ਅਸਰ ਦੇਖਿਆ ਜਾ ਸਕਦਾ ਹੈ, ਕਿਉਂਕਿ ਇੱਕ ਪਾਸੇ ਤਾਂ ਇਹ ਦਾਅਵਾ ਕਰਦੇ ਸੀ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਆਪਣੇ ਹੱਥ 'ਚ ਲਵਾਂਗੇ, ਪਰ ਦੂਜੇ ਪਾਸੇ ਉਹਨਾਂ ਦੀ ਆਪਣੀ ਸੀਟ, ਆਪਣੇ ਸੰਗਰੂਰ ਤੋਂ ਹੀ ਸੀਟ ਜਾਂਦੇ ਹੋਏ ਦਿਖਾਈ ਦੇ ਰਹੀ ਹੈ।
ਨਿਧੀ, ਪਹਿਲੀ ਤਾਂ ਗੱਲ ਚਲੋ ਹੁਣ ਤਾਂ ਲੋਕ ਸਭਾ ਦੀਆਂ ਹੈਗੀਆਂ ਨੇ ਚੋਣਾਂ, ਜਦੋਂ ਜਿਮਨੀ ਚੋਣ ਹੋਈ ਸੀ ਤੁਹਾਨੂੰ ਪਤਾ ਸਿਮਰਨਜੀਤ ਸਿੰਘ ਮਾਨ ਹੋਣੀ ਬਣ ਗਏ, ਉਹਨਾਂ ਦੇ ਵੱਲੋਂ ਚਲੋ ਇੱਕ ਭਾਵੁਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਬਿਆਨ ਇੱਕ ਅਜਿਹਾ ਆਇਆ ਸੀ ਕਿ ਮੈਨੂੰ ਮੇਰੇ ਆਪਣੇ ਹੀ ਹਰਾ ਦਿੰਦੇ।
ਬਿਲਕੁਲ ਬਿਲਕੁਲ
ਉਸ ਤੋਂ ਬਾਅਦ ਸਿੱਧੂ ਮੂਸੇ ਹੋਣਾ ਦੇ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਂਦਾ ਰਿਹਾ, ਦੀਪ ਸਿੱਧੂ ਹੋਣਾ ਦੇ ਵੱਲੋਂ ਉਹਨਾਂ ਦੇ ਹੱਕ 'ਚ ਪ੍ਰਚਾਰ ਕੀਤਾ ਜਾਂਦਾ ਰਿਹਾ। ਉਦੋਂ ਹਜੇ ਆਮ ਆਦਮੀ ਪਾਰਟੀ ਨਵੀਂ ਨਵੀਂ ਬਣੀ ਸੀ। ਤੇ ਦੂਸਰੀ ਗੱਲ, ਜਿਹੜੀ ਹੁਣ ਸੰਗਰੂਰ ਹਲਕੇ ਦੀ ਸੀਟ ਜਾਂਦੀ ਦਿਖਦੀ ਹੈ, ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਸੁਖਪਾਲ ਸਿੰਘ ਖਹਿਰਾ, ਸੁਨੀਲ ਜਾਖੜ ਹੋਣਾ ਨੇ ਇਹ ਚੀਜ਼ਾਂ ਦੀਆਂ ਜ਼ਰੂਰ ਬਿਆਨ ਦਿੱਤੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਵਾਰ ਜ਼ਹਿਰੀਲੀ ਸ਼ਰਾਬ ਦੇ ਕਾਰਨ ਇਹ ਜਿਹੜੀ ਪੂਰੀ ਘਟਨਾ ਵਾਪਰੀ ਸੀ, ਉਦੋਂ ਵੀ ਅਜਿਹੀ ਘਟਨਾ ਜਿਹੜੀ ਹੈ ਦੁਖਦਾਇਕ ਘਟਨਾ ਵਾਪਰੀ ਸੀ, ਲੋਕਾਂ ਨੇ ਆਪਣੇ ਪਰਿਵਾਰ ਜਿਹੜੇ ਉਜਾੜ ਲਏ ਸਨ, ਲੋਕਾਂ ਦੇ ਜੀ ਇਸ ਜਹਾਨੋਂ ਤੁਰ ਗਏ ਸਨ।
ਹੂੰ
ਤੇ ਉਦੋਂ ਮੁੱਖ ਮੰਤਰੀ ਮਾਨ ਹੋਣੀ ਪਾਵਰ ਦੇ ਵਿੱਚ ਨਹੀਂ ਸਨ, ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਤੇ ਮੁੱਖ ਮੰਤਰੀ ਮਾਨ ਉੱਥੇ ਪਹੁੰਚੇ, ਭਗਵੰਤ ਸਿੰਘ ਮਾਨ ਉੱਥੇ ਪਹੁੰਚੇ, ਤੇ ਉਹਨਾਂ ਨੇ ਕਿਹਾ ਜੀ ਸਭ ਤੋਂ ਪਹਿਲਾਂ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਵੇ ਤੇ ਉਸ ਤੋਂ ਬਾਅਦ ਕਾਰਵਾਈ ਹੋਵੇਗੀ।
ਹੂੰ ਹੂੰ
ਤੇ ਸੁਖਪਾਲ ਸਿੰਘ ਖਹਿਰਾ ਨੇ ਅੱਜ ਇੱਕ ਚੀਜ਼ ਹੋਰ ਜਿਹੜੀ ਆ ਜ਼ਰੂਰ ਸਾਂਝੀ ਕੀਤੀ ਮੀਡੀਆ ਦੇ ਨਾਲ ਕਿ ਬਠਿੰਡਾ ਦੇ ਵਿੱਚ ਦੋ ਜਾਣਿਆਂ ਨੂੰ ਐਥਨੋਲ ਦੇ ਲਾਇਸੈਂਸ ਜਾਰੀ ਕੀਤੇ, ਜਿਹਦੇ ਤੋਂ ਸਰਕਾਰ ਨੂੰ ਕਰੋੜਾਂ ਰੁਪਏ ਦਾ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਅਨਿਆਂ ਜਿਹੜਾ ਅਨਿਆਂ ਇਹਨਾਂ ਨੇ ਬੀਜਿਆ ਤੇ ਉਹੀ ਅਨਿਆਂ ਇਹਨਾਂ ਨੇ ਵੱਢਣਾ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਲੋਕ ਸਭਾ ਚੋਣਾਂ ਦੇ ਵਿੱਚ ਸੰਗਰੂਰ ਹਲਕੇ ਦੀ ਸੀਟ ਦੀ ਗੱਲ, ਤੇ ਜੇ ਅਸੀਂ ਅਨਿਆਂ ਬੀਜਾਂਗੇ ਤੇ ਅਨਿਆਂ ਹੀ ਵੱਢਣਾ ਪੈਣਾ।
ਹੂੰ
ਤੇ ਸੰਤ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਆਪਣਾ ਬੀਜਿਆ ਹੀ ਵੱਢਣਾ ਹੈ ਤੇ ਫਿਰ ਕੋਈ ਚੰਗਾ ਬੀਜ ਬੀਜੀਏ।
ਬਿਲਕੁਲ ਬਿਲਕੁਲ ਬਿਲਕੁਲ
ਸੋ ਇਹ ਅਜਿਹੇ ਜਿਹੜੇ ਮਾੜੇ ਬੀਜ ਬੀਜਣੇ ਆ ਤੇ ਉਹ ਵੱਢਣੇ ਵੀ ਆਪ ਨੂੰ ਹੀ ਪੈਣੇ ਆ। ਜਸਟਿਸ ਜਿਹੜਾ ਅਨਿਆਂ ਤੁਸੀਂ ਬੀਜਿਆ, ਅਨਿਆਂ ਹੀ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੱਢਣਾ ਪਵੇਗਾ। ਬੇਸ਼ੱਕ ਹੁਣ ਸੁਨੀਲ ਜਾਖੜ ਹੋਣਾ ਦੇ ਵੀ ਇਹ ਚੀਜ਼ ਦੇ ਬਿਆਨ ਆਉਂਦੇ ਨੇ, ਉਹਨਾਂ ਨੇ ਚੋਣ ਕਮਿਸ਼ਨ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਕਿ ਦਿੱਲੀ ਦੀ ਤਰਜ਼ ਦੇ ਉੱਤੇ ਹੀ ਐਕਸਾਈਜ਼ ਪਾਲਿਸੀ ਪੰਜਾਬ ਦੇ ਵਿੱਚ ਆਈ ਹੈ ਤੇ ਉਹਨਾਂ ਨੇਤਾਵਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ, ਜਿਵੇਂ ਕਿ ਰਾਘਵ ਚੱਢਾ ਹੋਣੀ ਤੇ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੁਣੀ ਵੀ ਉਸ ਵੇਲੇ ਮੌਜੂਦ ਸਨ ਜਦੋਂ ਐਕਸਾਈਜ਼ ਪਾਲਿਸੀ ਲਿਆਉਣ ਦੀ ਗੱਲ ਹੋਈ, ਤੇ ਸੁਨੀਲ ਜਾਖੜ ਉਹਨਾਂ ਨੇ ਚਿੱਠੀ ਇੱਕ ਲਿਖੀ ਹੈ ਚੋਣ ਕਮਿਸ਼ਨ ਨੂੰ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇ, ਜਿਸ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹੀ ਪੂਰੀ ਦੀ ਪੂਰੀ ਪਾਲਿਸੀ, ਉਹੀ ਪੂਰੀ ਦੀ ਪੂਰੀ ਸਕੀਮ ਹੁਣ ਪੰਜਾਬ ਦੇ ਵਿੱਚ ਲਿਆਉਣ ਲਈ ਵੀ ਤਤਪਰ ਹੋਈ ਹੈ ਆਮ ਆਦਮੀ ਦੀ ਜਿਹੜੀ ਸਰਕਾਰ ਹੈ।
ਹੂੰ ਬਿਲਕੁਲ
ਤੇ ਨਾਲ ਹੀ ਉਹਨਾਂ ਨੇ ਤਿੱਖੇ ਤੰਜ ਹੋਰ ਵੀ ਕੱਸੇ ਕਿ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ ਹੁਣ ਕਿਹੜਾ ਮੂੰਹ ਲੈ ਕੇ ਲੋਕਾਂ ਦੇ ਵਿੱਚ ਜਾਣਗੇ। ਸੋ ਇਹ ਪੂਰਾ ਮਾਮਲਾ, ਲੋਕ ਐਡੇ ਬੇਵਕੂਫ ਵੀ ਨਹੀਂ ਹੈ ਨਿਧੀ, ਲੋਕਾਂ ਨੂੰ ਸਾਰਾ ਪਤਾ ਲੱਗਦਾ ਹੈ।
ਬਿਲਕੁਲ
ਆਪਾਂ ਕਵਰੇਜ ਕਰਨ ਜਾਂਦੇ ਹਾਂ ਕਿਸਾਨੀ ਮੋਰਚੇ ਦੇ ਕਿਸਾਨੀ ਅੰਦੋਲਨ ਤੇ, ਉੱਥੇ ਵੀ ਲੋਕ ਇਹ ਜ਼ਰੂਰ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਸੀਂ ਬਦਲਾਅ ਨੂੰ ਲੈ ਕੇ ਇੱਕ ਵੋਟ ਜ਼ਰੂਰ ਪਾਈ ਸੀ ਕਿ ਬਦਲਾਅ ਹੋਵੇਗਾ, ਬਦਲਾਅ ਹੋਵੇਗਾ, ਪਰ ਇਸ ਪਾਰਟੀ ਨੇ ਬਾਕੀ ਜਿਹੜੇ ਦੂਸਰੀਆਂ ਪਾਰਟੀਆਂ ਤੇ ਨਾਲੋਂ ਵੀ ਵੱਧ ਜਿਹੜੀ ਆ ਖੱਜਲ ਖੁਆਰੀ ਕਰ ਦਿੱਤੀ ਆ।
ਹੂੰ ਹੂੰ ਜ਼ਿਆਦਾ ਹੀ ਬਦਲਾਅ ਹੋ ਗਿਆ। ਹੂੰ
ਸੋ ਕਿਤੇ ਨਾ ਕਿਤੇ ਲੋਕ ਨਾਰਾਜ਼ ਜ਼ਰੂਰ ਨਜ਼ਰ ਆ ਰਹੇ ਨੇ। ਹੁਣ ਅੱਠ ਜਿਹੜੀਆਂ ਇਹਨਾਂ ਨੇ ਬੇਸ਼ੱਕ ਲੋਕ ਸਭਾ ਉਮੀਦਵਾਰ ਚੋਣ ਅਖਾੜੇ ਦੇ ਵਿੱਚ ਉਤਾਰ ਦਿੱਤੇ ਨੇ, ਅੱਠ ਲੋਕ ਸਭਾ ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੀ ਹੁਣ ਨਾਰਾਜ਼ਗੀ ਇਸ ਚੀਜ਼ ਤੇ ਜ਼ਰੂਰ ਜ਼ਾਹਰ ਹੋਵੇਗੀ। ਤੁਸੀਂ ਵੇਖਣਾ ਹੋਵੇਗਾ। ਤੁਹਾਨੂੰ ਮੈਂ ਦੱਸ ਦਿੰਦਾ ਕਿ ਨਿਧੀ, ਜਦੋਂ ਸੰਗਰੂਰ ਹਲਕੇ ਦੇ ਵਿੱਚ ਇੱਕ ਪੂਰਾ ਮਾਮਲਾ, ਪੂਰਾ ਘਟਨਾਕ੍ਰਮ ਆਉਂਦਾ ਹੈ ਤੇ ਬਾਨਵੇਂ ਐਮਐਲਏਆਂ ਦੇ ਵਿੱਚੋਂ ਕਿਸੇ ਕਿਸੇ ਇੱਕ ਨੇ ਵੀ ਉਹਦੇ ਉੱਤੇ ਟਵੀਟ ਸਾਂਝਾ ਨਹੀਂ ਕੀਤਾ, ਪਰ ਅਰਵਿੰਦ ਕੇਜਰੀਵਾਲ ਉਹਨਾਂ ਦੀ ਜਦੋਂ ਗ੍ਰਿਫਤਾਰੀ ਹੁੰਦੀ ਹੈ ਤੇ ਬਾਨਵੇਂ ਦੇ ਬਾਨਵੇਂ ਐਮਐਲਏ ਦੇ ਜਿਹੜੇ ਆ ਉਹਨਾਂ ਦੇ ਟਵੀਟ ਚੈੱਕ ਕਰਨਾ ਕਿ ਆਪ ਸੁਪਰੀਮੋ ਦੀ ਅੱਖ ਦੇ ਵਿੱਚ ਉਹਨਾਂ ਦੇ ਰਾਜ ਦੁਲਾਰੇ ਬਣਨ ਵਾਸਤੇ ਹਰੇਕ ਵਿਧਾਇਕ ਨੇ, ਹਰੇਕ ਮੰਤਰੀ ਨੇ ਜ਼ਰੂਰ ਜਿਹੜੀ ਆ ਟਵੀਟ ਸਾਂਝੀ ਕੀਤੀ ਹੈ, ਮੈਂ ਹੀ ਕੇਜਰੀਵਾਲ, ਮੈਂ ਹੀ ਕੇਜਰੀਵਾਲ।
ਬਿਲ ਬਿਲਕੁਲ ਹੂੰ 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 ਬਿਲਕੁਲ
ਪਿਛਲੀ ਡਿਸਕਸ਼ਨ ਦੇ ਵਿੱਚ ਆਪਾਂ ਇਹ ਗੱਲ ਜ਼ਰੂਰ ਕੀਤੀ ਸੀ ਕਿ ਉਹ ਕੋਈ ਕ੍ਰਾਂਤੀਕਾਰੀ ਜਿਹੜੇ ਆਪਾਂ ਕਹਿ ਦਿੰਦੇ ਆ ਕਿ ਅੰਦੋਲਨ ਤੋਂ ਨਹੀਂ ਚੁੱਕੇ ਗਏ, ਉਹਨਾਂ ਨੂੰ ਈਡੀ ਨੇ ਨੌ ਦਸ ਸੰਮਣ ਭੇਜੇ ਸਨ ਕਿ ਜਿਹੜੀ ਸ਼ਰਾਬਕਾਰੀ ਜਿਹੜੀ ਸ਼ਰਾਬ ਦੀ ਆਬਕਾਰੀ ਨੀਤੀ ਸੀ, ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਤੁਹਾਨੂੰ ਨੋਟਿਸ ਗਏ ਨੇ, ਉਹਦੇ ਦੇ ਉਹਦੀ ਜਾਂਚ ਦਾ ਹਿੱਸਾ ਜ਼ਰੂਰ ਬਣੋ, ਪਰ ਕੰਨੀ ਕਤਰਾਉਂਦੇ ਨਜ਼ਰ ਆਏ ਨੇ ਤੇ ਤਾਂ ਕਰਕੇ ਈਡੀ ਨੇ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਚੱਕਿਆ।
ਹੂੰ
ਤੇ ਜੇਕਰ ਤੁਸੀਂ ਇਹ ਲਿਖਦੇ ਨਜ਼ਰ ਆ ਰਹੇ ਹੋ ਕਿ ਮੈਂ ਵੀ ਕੇਜਰੀਵਾਲ, ਜਾਂ ਤੇ ਫਿਰ ਤੁਸੀਂ ਇਹ ਲਿਖੋ ਕਿ ਪੰਜਾਬ ਜੀ ਬਿਲਕੁਲ, ਇਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਸਾਂਝਾ ਹੁੰਦਾ ਕਿ ਕਿਤੇ ਈਡੀ ਨੂੰ ਭੁਲੇਖਾ ਨਾ ਪੈ ਜੇ ਕਿ ਇੱਕ ਅਰਵਿੰਦ ਕੇਜਰੀਵਾਲ ਅੰਦਰ ਹੈ ਤੇ ਹੁਣ ਕਿਹਨੂੰ ਕਿਹਨੂੰ ਚੱਕੀ, ਤੇ ਜਾਂ ਫਿਰ ਲੋਕੀ ਇਹ ਵੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਈਡੀ ਨੇ ਇਹ ਕਹਿ ਦੇਣਾ ਕਿ ਚੱਲ ਕੋਈ ਗੱਲ ਨਹੀਂ, ਜੇ ਮੈਂ ਵੀ ਕੇਜਰੀਵਾਲ, ਇਹ ਕੇਜਰੀਵਾਲ, ਇੰਨੇ ਕੇਜਰੀਵਾਲ ਬਾਹਰ ਨੇ ਤੇ ਇਸ ਕੇਜਰੀਵਾਲ ਨੂੰ ਅੰਦਰ ਹੀ ਰਹਿਣ ਦਿੰਦੇ ਆ।
ਸਾਰਿਆਂ ਦੇ ਵੱਲ ਈਡੀ ਨਾ ਪਹੁੰਚ ਜਾਏ। ਕਿੰਨੂੰ ਕਿੰਨੂੰ ਚਾਹੀਦਾ
ਸੋ ਇਹ ਜਿਹੜਾ ਮੈਂ ਵੀ ਕੇਜਰੀਵਾਲ, ਮੈਂ ਵੀ ਕੇਜਰੀਵਾਲ, ਉਹਨਾਂ ਨੇ ਅਸਲੀ ਕੇਜਰੀਵਾਲ ਨੂੰ ਸਿਆਪਾ ਪਾ ਦੇਣਾ ਉਹਨਾਂ ਦੀ ਜਾਨ ਨੂੰ।
ਰਹਿਣ ਦਿੰਦੇ ਆ। ਬਿਲਕੁਲ
ਸੋ ਇਸ ਕਰਕੇ ਜਿਹੜਾ ਮੈਂ ਵੀ ਕੇਜਰੀਵਾਲ, ਮੈਂ ਵੀ ਕੇਜਰੀਵਾਲ, ਪਹਿਲਾਂ ਇਹ ਚੀਜ਼ ਸੋਚ ਲਓ ਕਿ ਉਹ ਜਿਹੜੇ ਅੰਦਰ ਗਏ ਨੇ ਉਸ ਉਹ ਕਿਹੜੇ ਕੇਸ ਦੇ ਵਿੱਚ ਅੰਦਰ ਗਏ ਨੇ, ਜਾਂ ਤੇ ਤੁਸੀਂ ਇਹ ਚੀਜ਼ ਲਿਖੋ ਨਾਲ ਮੈਂ ਵੀ ਕੇਜਰੀਵਾਲ ਤੇ ਮੈਂ ਇਸ ਸ਼ਰਾਬ ਨੀਤੀ ਨੂੰ ਪੰਜਾਬ ਦੇ ਵਿੱਚ ਲਿਆਉਣ ਵਾਸਤੇ ਸਹਿਯੋਗ ਕਰਦਾ ਹਾਂ। ਤੇ ਫਿਰ ਜਿਹੜੀਆਂ ਉਹੀ ਚੀਜ਼ਾਂ ਜਿਹੜੀਆਂ ਸੰਗਰੂਰ ਦੇ ਵਿੱਚ ਵਾਪਰੀਆਂ ਨੇ, ਅੱਜ ਸੰਗ ਜ਼ਿਲ੍ਹੇ ਸੰਗਰੂਰ ਦੇ ਵਿੱਚ ਵਾਪਰੀਆਂ, ਕੱਲ੍ਹ ਫਿਰ ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੀਆਂ।
ਬਿਲਕੁਲ ਹੂੰ
ਤੇ ਉੱਥੇ ਫਿਰ ਮੰਤਰੀ ਜਿਹੜੇ ਨੇ ਇਹਨਾਂ ਦੇ ਅਮਨ ਅਰੋੜੇ ਹੋਣਾ ਵਰਗੇ ਜਿਹੜੇ ਮੰਤਰੀ ਨੂੰ ਇਹ ਗੱਲ ਕਹਿ ਕੇ ਫਿਰ ਟਾਲ ਦੇਣਗੇ ਕਿ ਇਹ ਜੀ ਮਨਜ਼ੂਰਸ਼ੁਦਾ ਠੇਕੇ ਤੋਂ ਤੁਸੀਂ ਪੀਤੀ ਨਹੀਂ, ਇਸ ਕਰਕੇ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਜੀ ਨਿਧੀ
ਬਿਲਕੁਲ, ਇੱਥੇ ਹੀ ਅਸੀਂ ਇਸ ਡਿਸਕਸ਼ਨ ਨੂੰ ਖਤਮ ਕਰਦੇ ਹਾਂ। ਧੰਨਵਾਦ ਗਗਨ, ਕਿਉਂਕਿ ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਸੰਗਰੂਰ ਦੇ ਵਿੱਚ ਤਾਂ ਬਵਾਲ ਮਚਿਆ ਹੀ ਹੋਇਆ ਤੇ ਲੋਕ ਵੀ ਭਗਵੰਤ ਮਾਨ ਦੇ, ਸੀਐਮ ਭਗਵੰਤ ਮਾਨ ਦੇ ਵਿਰੋਧ ਦੇ ਵਿੱਚ ਦਿਖਾਈ ਦੇ ਰਹੇ ਨੇ।
ਜੀ।
ਹਾਲਾਂਕਿ ਸੀਐਮ ਭਗਵੰਤ ਮਾਨ ਬੜੇ ਹੀ ਲੰਬੇ ਸਮੇਂ ਬਾਅਦ, ਇੱਕ ਹਫ਼ਤੇ ਦੇ ਗੈਪ ਤੋਂ ਬਾਅਦ ਜਾਂਦੇ ਨੇ, ਕਿਉਂਕਿ ਜਦੋਂ ਇਹ ਸਾਰਾ ਕਾਂਡ ਵਾਪਰ ਰਿਹਾ ਹੁੰਦਾ ਉਸ ਤੋਂ ਬਾਅਦ ਭਾਵੇਂ ਕੇਜਰੀਵਾਲ ਗ੍ਰਿਫਤਾਰ ਹੁੰਦੇ ਨੇ, ਪਰ ਉਹ ਪਹਿਲਾਂ ਉੱਥੇ ਦਿੱਲੀ ਜਾਂਦੇ ਨੇ ਰਾਤੋਂ ਰਾਤ, ਫੇਰ ਜਾ ਕੇ ਅੱਜ ਦੋ ਦਿਨਾਂ ਬਾਅਦ ਜਦੋਂ ਇਹ ਹੱਲਾ ਜ਼ਿਆਦਾ, ਰੋਲਾ ਜ਼ਿਆਦਾ ਮੱਚ ਜਾਂਦਾ ਹੈ ਕਿ ਹੁਣੇ ਤੱਕ ਆਪਣੇ ਹੀ ਇਲਾਕੇ ਦੇ ਵਿੱਚ ਭਗਵੰਤ ਮਾਨ ਨਹੀਂ ਪਹੁੰਚੇ, ਤਾਂ ਅੱਜ ਉਹਨਾਂ ਦੀ ਅੱਖ ਖੁੱਲੀ ਤੇ ਅੱਜ ਸੀਐਮ ਭਗਵੰਤ ਮਾਨ ਸੰਗਰੂਰ ਦੇ ਵਿੱਚ ਗਏ, ਜਿਸ ਤੋਂ ਬਾਅਦ ਲੋਕ ਕਾਫੀ ਅਸੰਤੁਸ਼ਟ ਦਿਖਾਈ ਦਿੱਤੇ। ਇਹ ਅੱਜ ਅਸੀਂ ਡਿਸਕਸ਼ਨ ਦੇ ਵਿੱਚ ਸਾਰੀ ਗੱਲ ਕੀਤੀ ਹੀ ਕਿ ਕਿੰਜ ਲੋਕਾਂ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ, ਲੋਕਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਆਏ ਤਾਂ ਜ਼ਰੂਰ ਪਰ ਕੋਈ ਗੱਲ ਕਰਨ ਨਹੀਂ ਆਏ, ਬਸ ਆਪਣੀ ਗੱਲ ਰੱਖਣ ਦੇ ਲਈ ਆਏ। ਇਹ ਚੀਜ਼ਾਂ ਵੀ ਸਾਹਮਣੇ ਆਈਆਂ ਤੇ ਨਾਲ ਹੀ ਨਾਲ ਜਿਹੜੇ ਹੋਰ ਵੀ ਲੀਡਰ ਨੇ, ਹੋਰ ਵੀ ਸਿਆਸਤਦਾਨ ਨੇ, ਉਹਨਾਂ ਦੇ ਵੱਲੋਂ ਵੀ ਇਸ ਨੂੰ ਲੈ ਕੇ ਦੁੱਖ ਪ੍ਰਗਟਾਇਆ ਗਿਆ। ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਹੀ ਹਲਕੇ ਤੋਂ, ਸੰਗਰੂਰ ਤੋਂ ਕੀ ਆਮ ਆਦਮੀ ਪਾਰਟੀ ਨੂੰ ਜਗ੍ਹਾ ਮਿਲੇਗੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਸੈਕਸ਼ਨ 'ਚ ਕਮੈਂਟ ਕਰਨਾ ਨਾ ਭੁੱਲਿਓ ਤੇ ਏਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।